ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ ਮੇਰਾ ਬ੍ਰਦਰ ਗਿਆ ਸੀ 2017 ਸੀ ਅੱਜ ਤੱਕ ਕੁਝ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਝ ਨਹੀਂ 7-8 ਸਾਲ ਹੋ ਗਏ ਆ ਜੇ ਦਾ ਪਤਾ ਕੀਤਾ ਜਾਵੇ ਅਜੇ ਤੱਕ ਕੋਈ ਗੱਲਬਾਤ ਤਾਂ ਨਹੀਂ ਪਤਾ ਲੱਗਾ ਅਮਰੀਕਾ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਢੋਮਕੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਝ ਨਹੀਂ ਨਜੰਟ ਕੋਸਦਾਸ ਦੇਰ ਨਾ ਕੋਸੇ ਕਿਤੋਂ ਦੇ ਗਈ ਇਹਨੂੰ ਮੰਗੀ ਕਿ ਸਿੱਧੀ ਸਿੱਧੀ ਬਲੈਡ ਕਰਾਓ ਡੋਂਕੀ ਲਾ ਕੇ ਡੋਂਕੀ ਲਾ ਕੇ ਨਾ ਜਾਓ ਤੇ ਬਚੇ ਜੰਡਾ ਤੋਂ ਜਿੰਨਾ ਬਚੇ ਜਾਂਦਾ ਮੇਰਾ ਪਰਦਾ ਪਤਾ ਲੱਗਣਾ ਚਾਹੀਦਾ ਤੇ ਵੀ ਮੰਗਵਤ ਸਹੀ ਹੈ ਫਿਰ ਭਰਾ ਦਾ ਪਤਾ ਲੱਗਦਾ 7896 ਕੁਝ ਪਤਾ ਨਹੀਂ ਲੱਗਾ ਲੋਗੇ ਮੇਰਾ ਲੜਕਾ ਗਰਦੀਪ ਸਿੰਘ ਜੋ ਸਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਦੇਵ ਸਿੰਘ ਸੁਖੀ ਬੇਨ ਮੈਂ ਦੀ ਬੋਲ ਜੋ ਕੁ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ ਦੋ ਕੁ ਮਹੀਨੇ ਦਿੱਲੀ ਰਹੇ ਤਵਾਦੇ ਮੁੜ ਕੇ ਸਤਵੇਂ ਮਹੀਨੇ ਦੇ ਕੁ ਉਸ ਤਰੀਕ ਨੂੰ ਇਹ ਪਾਰ ਨੂੰ ਰਵਾਨਾ ਹੋਏ ਐ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਚਿਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ ਥੇ ਔਰ ਕੰਮ ਕਰਕੇ ਰੁਕੇ ਆ ਮਰਾਜ ਨੇ ਉਹਨੂੰ ਬਥੇ ਫੁਲਣ ਜਗਾ ਹੀ ਦੱਸਿਆ ਨਹੀਂ ਵੀ ਜਗਾ ਕਹਈ ਜੈ ਮੈਂ ਐਸੀ ਕੋਈ ਹੋਈਗੀ ਚਾਹੇਂਗੇ ਕਿਸ ਜਗਾ ਭੇਜਿਆ ਤਾਂ ਅਮਰੀਕਾ ਭੇਜਿਆ ਰੇ ਤੇ ਕਹਾ ਜਾ ਕੇ ਡੋਂਕੀ ਡੋਂਕੀ ਦਾ ਆ ਡੋਂਕੀ ਰਹੀ ਇਹ ਅੱਗੇ ਭੇਜ ਦਿੰਦੇ ਐ ਡਾਇਰੈਕਟ ਇੰਡੀਆ ਨਾ ਭੇਜਦੇ ਇਹਦੇ ਡੋਂਕੀ ਯਾਰਸਤੇ ਵੀ ਦੇਵਰੇ ਮੁੰਡੇ ਤੰਗੀ ਤਾਂ ਸੀ ਇਹ ਹਾਲ ਤਾਂ ਚਾਹ ਖਤਰਿਆਂ ਦਾ ਰਾਹ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁਰਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ ਕਿੰਨੇ ਦਿਨ ਹੋ ਗਏ ਉਸਕੋ ਦੇ ਅਠ ਮਾਸਾ ਤੇ ਲੰਦੇ ਸੀ ਹਾਂ ਜੀ ਹਾਂ ਜੀ ਤੇ ਕਿੰਨੇ ਲੜਕੇ ਗਏ ਥਾ ਵਾਹ ਪੇ ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਹੀ ਕੋਈ ਸੇ ਉੱਥੇ ਮਕੇਰੀਆਂ ਦਾ ਹੀ ਇੱਕ ਕਪੂਰਥਲੇ ਦਾ ਹੀ ਇੱਕ ਇੱਧਰ ਦਾ ਹੀ ਅੰਬਰਸਾਲ ਦਾ ਪੰਡੋਰੀ ਵਾਲਾ ਜਾਨ ਬਾਕੀ ਮੁੰਡਿਆਂ ਦੀ ਕੋਈ ਜਾਣਕਾਰੀ ਨਹੀਂ ਪਈ ਦੋ ਕੋ ਪੰਡੋਰੀ ਦੇ ਸੀ ਤੇ ਮਹਿੰਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਸੀ ਤੇ ਜਦੋਂ ਰਾਜੇ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹ ਹੁਣ ਰਹਿ ਗਏ ਤੇ ਰਾਜ ਉਸ ਤੋਂ ਬਾਅਦ ਕੋਈ ਨਾ ਬੰਦ ਹੋ ਗਿਆ ਨਾ ਤੇ ਫੋਨ ਨਹੀਂ ਆਇਆ ਕਹਾ ਜਾ ਕੇ ਬੈਠੇ ਮੁਰਗੇ ਫਿਰ ਖਵਾਰ ਚ ਕਿਹ ਜੀ ਕਹਾ ਜਾ ਕੇ ਬੈਠੇ ਇਹੋ ਡੌਂਕੇ ਨਾ ਕਿ ਰਸਤੇ ਭੇਜ ਦੇ ਅਗੇ ਰਸਤੇ ਜਾਂਦਾ ਸਾਨੂੰ ਨਹੀਂ ਪਤਾ ਕਿਹੜੇ ਪਾਸੇ ਰਸਤੇ ਭੇਜ ਦੇ ਮੈਸੀ ਕੋ ਬੱਡ ਰਹੀ ਕੀ ਹੋਰ ਵੀ ਜਿਹੜੇ ਹੈਗੇ ਬੱਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਰਸਤੇ ਤੇ ਮੁਰਗੇ ਫਿਰ ਖਵਾਰ ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ 4-5 ਨੇ ਇਹ ਲਾਪਤਾ ਹੋ ਗਏ ਖਵਾਰ ਦੀ ਸਰਕੀਆਂ ਚ ਪਤਾ ਲੱਗਾ ਸਾਨੂੰ ਲਾ ਵਧਾਉਂਦਾ ਮੁਰਗਿਆ ਹੀ ਬੇਠੇਰੀ ਪੋਛੇ ਗਈ ਸੀ ਤੀੜੋੜੇ ਭੱਜੇ ਆ ਤੇ ਕਿਸੇ ਨੇ ਬਾਤ ਨਹੀਂ ਪੋਛੀ ਸੁਨੇ ਤੇ ਉਹਨਾਂ ਹੀ ਟੈਂ ਅੜੀ ਚ ਬਿਠਾਇਆ ਜੋ ਲੋਕ ਡੌਂਕੀ ਲਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਸਲਤ ਹੈ ਜੀ ਇਹ ਤੋਂ ਉਹਨਾਂ ਕੇ ਬਾਰੇ ਮੈਂ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਓ ਇੱਕ ਨੰਬਰ ਜਾਓ ਨਹੀਂ ਤੇ ਇੱਧਰ ਬੇਠੇਰੀ ਰੋਟੀ ਆ ਆਰਾਮ ਨਾਲ ਬੈ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬਣ ਜਾਂ ਬੰਦੇ ਹੀ ਫਸ ਗਏ ਆ थोड़े जंट जींद जम दो धरती देफेरिया करते बहुत गलत करते दसते कुछ है अगे कुछ कमाते है बंद नेरे च रखते है दूजे का नाश कर छो है नंबर जाओ अनलीगल ना जाओ कितने आधे पैसे, हाँ पैसे दिए थे थोड़े दो बारह लाख दिए थे पहुंच कितना कितना कर दिए देने थोड़े भी जाके पहुंचेगा फेर करें ਦੇ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਜੈਂਟਲ ਉਸ ਨੇ 35 ਲੱਖ ਦੀ ਕੀਤੀ ਜੋਗੇ ਅੱਗੇ ਧਾਰਤੇ ਨਹੀਂ ਆਏ ਆਪਣੇ ਕੋਲ ਹੀ ਸਾਰੇ ਹਸਤਾ ਰਹਤੇ ਹਨ ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਿਹਾਏ ਸਭ ਜਾਂਦੇ ਆ ਆਦਮੀ ਆਪ ਨੇਤਾ ਲੋਕ ਜਾਂਦੇ ਸਭ ਮੰਤਰੀਆਂ ਤੇ ਕਲਾਕਾਰ ਜਾਂਦੇ ਇਹ ਨੌਜਵਾਨ ਨੂੰ ਪੜੇ ਰਹੇ ਲੜਕੇ ਉਹ ਕਹਾਂ ਇਹ ਅਤਵਾਦੀ ਥੋੜੇ ਹੈ ਇਹ ਸਭ ਆਪਣੀ ਸਰਕਾਰਾਂ ਦੀ ਵੀ ਥੋੜੀ ਹੈ ਤੇ ਟੇਲ ਮਾਟੇ ਤੇ ਇਹਨਾਂ ਦੀ ਜਿਹੜੀ ਜਨਤਾ ਦਾ ਯਾਰ ਸਾਜੇ ਬਣਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਹੈ ਚੈੱਕ ਕਰਨੇ ਚਾਹੀਦੇ ਜਿਹੜਾ ਫਰਾਡ ਚੱਲੇ ਆ ਅੱਜ ਕੱਲ ਇਹਨਾਂ ਨੂੰ ਨਕੀਲ ਬਣੀ ਚਾਹੀਦੀ ਹੈ ਆਪ ਦੇ ਚੰਗੇ ਭਲੇ ਲੋਕ ਛੁਪ ਕੇ ਕਰ ਲੈਂਦੇ ਕਯਾਰਾ ਤੇ ਜਿਹੜੇ ਪਿਛੇ ਮਾਪੇ ਰਹਿੰਦੇ ਉਹਨਾਂ ਬਥੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਪਰਵਾਹ ਕਿੰਨੇ ਲੋਕ ਤੇ ਕਿੰਨੇ ਬੇਟੇ ਸਨ ਆਪਕੇ ਮੇਰੇ ਇੱਕ ਵੀ ਲੜਕਾ ਥਾ ਇੱਕ ਇੱਕ ਆਏਗਾ ਲੜਕਾ ਇੱਕ ਬੇਟੀ ਸੀ ਇਹ ਹੋਰ ਆਪ ਜਾਣਤੇ ਹੋ ਸਭ ਕੁਝ ਬੇਟੇ ਅਮਤੋਂ ਜਿਵੇਂ ਜਿਏ ਕਿ ਜਿਹਨਾਂ ਇਹ ਪਰ ਆਗੇ ਜਿਹੜੇ ਆਗੇ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਕੋ ਅਸੀਂ ਸਤਿਕਾਰ ਕਰਦੇ ਆ ਵੀ ਲੱਟਰ ਦੇ ਧੋਖੇ ਬਾਝੇ ਬਚੇ ਕੋਈ ਹੋਰ ਲੋਕੋ ਨੂੰ ਮੈਸੇਜ ਦੇਣਾ ਹਾਂ ਮੈਸੇਜ ਇਹ ਹੀ ਹੈ ਮੈਸੇਜ ਹੈ ਵੀ ਆਗੇ ਇਸ ਲੱਟਰ ਉਹ ਕਿਸੇ ਕੋ ਐਸੇ ਨਾਲ ਅਨਲਿਕਲ ਨਾ ਜਾਓ ਲਿਕਲਿਕ ਕੋਈ ਨੰਬਰ ਤੇ ਜਾਓ ਇਹ ਨਹੀਂ ਜਾਣਾ ਉਹਦਾ ਇਧਰ ਆਪਣੇ ਦੇਸ਼ ਤੇ ਬੜਾ ਕੰਮ ਹੈ ਸਰਕਾਰ ਸਿੱਖਿਆ ਮੰਤਰੀ ਸਰਕਾਰ ਚੋਂ ਮਾਗੇ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਬੇਨਤੀ ਹੈ ਕਿ ہمارے ਬੱਚਾ ਤਲਾਸ਼ ਕਰੇ ਆਮ ਬਹੁਤ ਮੁਸ਼ਕਲ ਵਿੱਚ ਜੀ ਰਹੇ ਹੈ ਇਹ ਮਿਹਰਬਾਨੀ ਆਪੀ